ਜੀ, ਅੱਜ ਸ਼ਾਮ ਕਰੀਬ 7 ਵਜੇ ਦਾ ਇਨਸੀਡੈਂਟ ਹੈਗਾ। ਸਾਡੇ ਧਨੌਲੇ ਦੇ ਜਿਹੜਾ ਸ਼੍ਰੀ ਹਨੂਮਾਨ ਮੰਦਿਰ, ਜਿਹੜਾ ਬਰਨੇ ਵਾਲਾ ਮੰਦਿਰ ਜਿਹਨਾਂ ਨੂੰ ਕਹਿੰਦੇ ਆ, ਕਾਫੀ ਜ਼ਿਆਦਾ ਮਾਨਤਾ ਆ ਤੇ ਅੱਜ ਮੰਗਲਵਾਰ ਕਰਕੇ ਇੱਥੇ ਕਾਫੀ ਜ਼ਿਆਦਾ ਸ਼ਰਧਾਲੂ ਜਿਹੜੇ ਆਏ ਹੋਏ ਸੀਗੇ। ਕਰੀਬ ਸ਼ਾਮ 7 ਵਜੇ ਇੱਥੋਂ ਲੰਗਰ ਹਾਲ ਦੇ ਵਿੱਚ ਇੱਕ ਜਿਹੜੀ ਆ ਦੁਖਦਾਈ ਘਟਨਾ ਵਾਪਰੀ ਹੈ, ਜਦੋਂ ਕਿ ਇੱਥੇ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਬਣ ਰਿਹਾ ਸੀ, ਪੂਰੀਆਂ ਬਣ ਰਹੀਆਂ ਸੀ ਤੇ ਉੱਥੇ ਜਿਹੜਾ ਇੱਕ ਹਲਵਾਈ ਉਹਦੇ ਵੱਲੋਂ ਜਿਹੜੇ ਇਹਨਾਂ ਦੀ ਡੀਜ਼ਲ ਤੇ ਚੱਲਣ ਵਾਲੀ ਜਿਹੜਾ ਚੁੱਲ੍ਹਾ ਹੈਗਾ, ਉਹਦੇ ਵਿੱਚ ਉਹ ਡੀਜ਼ਲ ਪਾ ਰਹੇ ਸੀ। ਤੋਂ ਐਕਸੀਡੈਂਟਲੀ ਜਿਹੜਾ ਉਹ ਡੀਜ਼ਲ ਸੀ, ਉਹ ਸਪਿਲ ਓਵਰ ਹੋ ਕੇ ਜਿਹੜੀ ਕੜਾਹੀ ਸੀ ਵੱਡੀ, ਉਹਦੇ ਵਿੱਚ ਕੁਕਿੰਗ ਆਇਲ ਸੀ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ, ਉਹ ਅੱਗ ਜਿਹੜੀ ਆ ਉਹ ਕੁਕਿੰਗ ਆਇਲ ਨੂੰ ਪੈ ਗਈ। ਉਹ ਕਾਫੀ ਵੱਡੀ ਮਾਤਰਾ ਵਿੱਚ ਉਹ ਕੁਕਿੰਗ ਆਇਲ ਨੂੰ ਅੱਗ ਪੈਣ ਕਰਕੇ ਤੇ ਉਹ ਕੜਾਹੀ ਫਿਰ ਉਹ ਡਿੱਗ ਗਈ ਤੇ ਪੂਰੇ ਲੰਗਰ ਹਾਲ ਦੇ ਵਿੱਚ ਉਹ ਜਿਹੜੀ ਅੱਗ ਉਹ ਫੈਲ ਗਈ। ਇੱਥੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਕੁਝ ਰਿਪੋਰਟਸ ਆ ਰਹੀਆਂ ਸੀ ਕਿ cylinder ਦਾ ਬਲਾਸਟ ਹੋਇਆ। cylinder ਦਾ ਬਲਾਸਟ ਨਹੀਂ ਹੋਇਆ ਹੈਗਾ। ਉਹ ਜਿਹੜਾ ਕੁਕਿੰਗ ਆਇਲ ਨੂੰ ਕਾਫੀ ਵੱਡੀ ਮਾਤਰਾ 'ਚ ਕੁਕਿੰਗ ਆਇਲ ਸੀਗਾ, ਉਹਨੂੰ ਅੱਗ ਪੈਣ ਕਰਕੇ ਜਿਹੜਾ ਇਹ ਅੱਗ ਜ਼ਿਆਦਾ ਵੱਧ ਗਈ, ਜਿਹਦੇ ਵਿੱਚ ਕਿ ਕੁੱਲ 15 ਜਿਹੜੇ ਸਾਡੇ ਲੋਕ ਜ਼ਖਮੀ ਹੋਏ ਨੇ। ਇਹਦੇ ਵਿੱਚ 7 ਜਿਹੜੇ ਜੈਂਟਸ ਨੇ ਤੇ 8 ਜੈਂਟਸ ਨੇ ਤੇ 7 ਬੀਬੀਆਂ ਨੇ ਜਿਹੜੀਆਂ ਲੰਗਰ ਦੇ ਵਿੱਚ ਸੇਵਾ ਕਰ ਰਹੀਆਂ ਸੀਗੀਆਂ।